ਤੇ ਸਰਦਾਰ ਸੁਖਬੀਰ ਸਿੰਘ ਬਾਦਲ ਬਹੁਤ ਸਿਆਣੇ ਲੀਡਰ ਨੇ, ਬਹੁਤ ਸਿਆਣੇ ਬਾਪ ਦੇ ਬੇਟੇ ਨੇ, ਜਿਹੜੇ ਪੰਜ ਵਾਰ ਮੁੱਖ ਮੰਤਰੀ ਰਹੇ ਤੇ ਗੁੜ੍ਹਤੀ ਸਿਆਸਤ ਦੀ ਮਿਲੀ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਜਾਣ ਤੋਂ ਬਾਅਦ ਪਾਰਟੀ 'ਚ ਸੁਧਾਰ ਨਹੀਂ ਹੋਏ, ਜਿਹੜੇ ਕਿ ਬਹੁਤ ਜ਼ਰੂਰੀ ਸਨ। ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਆਪਸੀ ਰੰਜਿਸ਼ ਜਾਂ ਆਪਸੀ ਕੁੜੱਤਣ ਜਿਹੜੀ ਹੈ, ਉਹਦੇ ਕਰਕੇ ਜਿਹੜਾ
ਬੋਲਦੇ ਆ ਵੀ ਐਵੇਂ ਡਏ ਨੇ ਲੋਕੀ ਕੁੱਤਿਆਂ ਵਾਂਗੂ ਭੌਂਕਣ, ਕਿਤੇ ਨਹੀਂ ਜਾਣਾ, ਅਸੀਂ ਪ੍ਰਧਾਨ ਦੇ ਨਾਲ ਆ। ਤੇ ਉਹ ਤੇ ਤਾਂ ਕਹਿਣ ਨਾ ਵੀ ਜੇ ਉਹਦੀ ਕੋਈ ਨਾਰਾਜ਼ਗੀ ਹੋਏ ਜਾਂ ਉਹ ਰੁੱਸ ਕੇ ਇਕੱਠੇ ਹੋਏ ਹੋਣ ਤਾਂ ਕਹਿਣ ਜੀ ਅਸੀਂ ਇਕੱਠੇ ਆ। ਜਦੋਂ ਹੈ ਇਕੱਠੇ ਨੇ ਤੇ ਉਹਨਾਂ ਸਫਾਈ ਕਰੀ ਦੇਣੀ ਆ। ਤਾਂ ਕਹਿਣ ਨਾ,
ਕੁੱਤੇ ਉਹ ਕਹਿਣ ਸਰ ਕੁੱਤੇ ਭੌਂਕਣ ਡਏ ਨੇ, ਬਕਵਾਸ ਕਰ ਰਹੇ, ਕਹਿਣ ਠੋਕ ਕੇ।
ਮੇਰੇ ਕਹਿਣ ਦਾ ਮਤਲਬ
ਇਹ ਰਵੀ ਵੀ ਗਿਆ ਭਾਜਪਾ 'ਚ, ਬੱਬੇਹਾਲੀ ਸਾਹਿਬ ਵੀ ਗਏ ਭਾਜਪਾ 'ਚ, ਤੇ ਉਧਰੋਂ ਮਾਹਲ ਵੀ ਗਏ ਭਾਜਪਾ 'ਚ। ਤੇ
ਤਲਬੀਰ ਸਿੰਘ ਨੇ ਗੱਲ ਹੁਣ ਕੀਤੀ ਆ ਨਾ, ਜਦੋਂ ਬੰਦਾ ਜਾਂਦਾ ਉਦੋਂ ਬੜੇ ਪ੍ਰੇਮ ਹੁੰਦਾ ਪਾਰਟੀ, ਮਜ਼ਾ ਤੇ ਤਾਂ ਵਾ ਜਦੋਂ ਪਾਰਟੀ ਦੇ ਵਿੱਚ ਬੈਠੀ ਦਾ ਉਹ ਹਲਕਾ ਇੰਚਾਰਜ ਉਦੋਂ ਗੱਲ ਕਰਦਾ।
ਹਾਂਜੀ, ਤੁਹਾਨੂੰ ਹਰਾਏ ਮੈਂ, ਉਹ ਕਹਿੰਦੇ ਮੈਂ ਤੇ ਇਹਦੇ ਇਹਦੇ ਜਿੱਤ ਜਾਣੇ ਸੀ ਜੇ ਮੈਂ ਨਾ ਹਰਾਉਂਦਾ, ਉਹ ਤੇ ਪੱਟ ਤੇ ਥਾਪੀ ਮਾਰ ਕੇ ਕਹਿੰਦੇ ਮੈਂ ਹਰਾਇਆ।
ਉਹ ਤੇ ਫਿਰ ਬੰਦਾ ਐਵੇਂ ਮੇਰੀ ਪਿੱਛੇ ਮੇ- ਮੇਰੀ
ਤੁਸੀਂ ਇੱਕ ਪਿੰਡ 'ਚ ਸਪੀਚ ਦੇਣ ਦੇ ਪੰਜਾਹ ਜਾਂ ਸੌ ਬੰਦਿਆਂ ਨੂੰ, ਇਹ ਇੰਟਰਵਿਊ ਤੁਹਾਡੇ ਹਜ਼ਾਰਾਂ ਨੇ ਵੇਖਣੀ ਹੈ, ਤੇ ਜੇ ਤੁਸੀਂ ਉੱਥੇ ਆਪਣੀਆਂ ਭਾਵਨਾਵਾਂ ਦਿਲ ਦੀਆਂ ਕੱਢ ਕੇ ਆਏ ਤਾਂ ਇੱਥੇ ਵੀ ਕੱਢੋ।
ਆਹੋ, ਠੀਕ ਹੈ
ਕੱਖ ਨਹੀਂ ਪੱਲੇ, ਖਤਮ ਨਹੀਂ ਹੋ।
ਨਾ, ਕਸਮ ਨਹੀਂ, ਬਿਲਕੁਲ ਮੁੱਕੀ ਗੱਲ ਹੁੰਦੀ।
ਤੇ ਤੁਹਾਡੇ ਪੰਜਾਬੀ 'ਚ ਕਹਿ ਦਈਏ ਵੀ ਲੰਗਾਹ ਹੁਣ ਖਤਮ ਹੋ ਗਿਆ। ਵੱਡੀ ਗੱਲ ਇਹ ਹੈ ਬੱਬੇਹਾਲੀ ਸਾਹਿਬ, ਬਾਈ ਦੀ ਰੈਲੀ 'ਚ ਝੰਡੀਆਂ ਅਕਾਲੀ ਦਲ ਦੀਆਂ, ਨਾਅਰੇ ਅਕਾਲੀ ਦਲ ਦੇ, ਤੇ ਤੁਸੀਂ ਕਹਿੰਦੇ ਹੋ ਬੰਦਾ ਬਾਹਰ। ਸਤਿ ਸ਼੍ਰੀ ਅਕਾਲ ਜੀ, Vishav T V ਤੇ ਤੁਹਾਡਾ ਸਵਾਗਤ। ਮੈਂ ਹਾਂ ਤੁਹਾਡਾ ਆਪਣਾ ਸੈਂਡੀ ਗਿੱਲ। ਅੱਜ ਸਾਡੇ ਨਾਲ ਨੇ ਅਕਾਲੀ ਦਲ ਦੇ ਦਿੱਗਜ ਆਗੂ ਸਰਦਾਰ ਗੁਰਬਚਨ ਸਿੰਘ ਬੱਬੇਹਾਲੀ, ਜਿਹੜੇ ਸਾਬਕਾ ਵਜ਼ੀਰ ਵੀ ਨੇ, ਜਿਹੜੇ ਮਿਲਕ ਫੈਡ ਪੰਜਾਬ ਦੇ ਚੇਅਰਮੈਨ ਵੀ ਰਹੇ ਨੇ ਤੇ ਗੁਰਦਾਸਪੁਰ ਜ਼ਿਲ੍ਹਾ ਦੇ ਲੰਬਾ ਸਮਾਂ ਪ੍ਰਧਾਨ ਰਹੇ ਨੇ। ਅਕਾਲੀ ਸਫਾ ਵਿੱਚ ਇਹਨਾਂ ਦਾ ਤਗੜਾ ਨਾਂ ਹੈ ਤੇ ਭ੍ਰਿਸ਼ਟਾਚਾਰ ਜਾਂ ਹੋਰ ਕਿਸੇ ਦੇ ਇਲਜ਼ਾਮਾਂ ਤੋਂ ਇਹ ਜ਼ਿਆਦਾਤਰ ਸਮਿਆਂ ਤੇ ਬਚੇ ਰਹੇ ਨੇ, ਲੇਕਿਨ ਆਪਸੀ ਵਿਰੋਧ ਦਾ ਇਹਨਾਂ ਨੂੰ ਕਈ ਵਾਰੀ ਸਾਹਮਣਾ ਜ਼ਰੂਰ ਕਰਨਾ ਪਿਆ ਪਾਰਟੀਆਂ ਵਿੱਚ, ਜਿਹੜਾ ਕਿ ਅਕਸਰ ਹਰ ਪਾਰਟੀ ਵਿੱਚ ਹੀ ਇੱਕ ਰਿਵਾਜ ਜਿਹਾ ਬਣ ਗਿਆ। ਅੱਜ ਅਸੀਂ ਇਹਨਾਂ ਨਾਲ ਬੜੇ ਢੁਕਵੇਂ ਸ਼ਬਦਾਂ 'ਚ, ਬੜੇ ਅੱਛੇ ਲਹਿਜੇ 'ਚ ਗੱਲਬਾਤ ਕਰਾਂਗੇ ਕਿ ਸਿਆਸਤ ਜਿੱਦਾਂ ਦੀ ਗੰਦਲੀ ਹੋ ਹੁੰਦੀ ਜਾ ਰਹੀ ਹੈ, ਉਸ ਬਾਰੇ ਇਹਨਾਂ ਦਾ ਕੀ ਨਜ਼ਰੀਆ, ਤੇ ਲੋਕ ਸਭਾ ਚੋਣਾਂ ਜਿਹੜੀਆਂ ਚ ਦੋ ਹਜ਼ਾਰ ਚੌਵੀ ਦੀਆਂ, ਉਹਦੇ ਵਿੱਚ ਅਕਾਲੀ ਦਲ ਨੂੰ ਇਹ ਕਿਸ ਪੋਜੀਸ਼ਨ ਤੇ ਦੇਖ ਰਹੇ ਨੇ, ਤੇ ਇੱਥੇ ਗੁਰਦਾਸਪੁਰ ਲੋਕ ਸਭਾ ਹਲਕਾ ਵਿੱਚ ਸਰਦਾਰ ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਉਹਨਾਂ ਨੂੰ ਕਿੰਨਵੇਂ ਨੰਬਰ ਤੇ ਇਹ ਦੇਖ ਰਹੇ ਨੇ ਤੇ ਉਹਨਾਂ ਦੀ ਜਿੱਤ ਨੂੰ ਕਿਸ ਨਜ਼ਰੀਏ ਤੋਂ ਇਹ ਜਿਹੜਾ ਉਹ ਦੇਖ ਰਹੇ ਨੇ। ਸਭ ਤੋਂ ਪਹਿਲਾਂ ਤੇ ਬੱਬੇਹਾਲੀ ਜੀ ਤੁਹਾਡਾ ਸਵਾਗਤ Vishav T V ਤੇ।
ਸਾਨੂੰ ਬੜਾ ਵਧੀਆ ਲੱਗ ਰਿਹਾ ਕਿ ਪਹਿਲੀ ਤੁਹਾਡੇ ਨਾਲ ਹੀ ਇੰਟਰਵਿਊ ਕਰ ਰਹੇ ਹਾਂ। ਜ਼ਿਆਦਾਤਰ ਤੁਸੀਂ ਕੈਮਰੇ ਤੇ ਘੱਟ ਹੀ ਆਉਂਦੇ ਹੋ, ਗਰੇਜ਼ ਹੀ ਪਰਹੇਜ਼ ਕਰਦੇ ਹੋ ਕੈਮਰੇ ਤੋਂ, ਹਨਾ?
ਹਾਂਜੀ,
ਤੇ ਇਹ ਜਿਹੜਾ ਲੋਕ ਸਭਾ ਦਾ ਬਿਗਲ ਵੱਜਾ, ਹੁਣ ਤੇ ਰਹਿ ਗਏ ਜੁਮਾ ਜੁਮਾ ਪੰਜ ਸੱਤ ਦਿਨ ਤੇ ਪੀਕ ਟਾਈਮ ਹੈ ਇਸ ਟਾਈਮ, ਤੇ ਕੀ ਸਮਝਦੇ ਹੋ ਕਿ ਅਕਾਲੀ ਦਲ ਦੀ ਕੀ ਪੋਜੀਸ਼ਨ ਹੈ?
ਵੇਖੋ, ਜਿੱਥੋਂ ਤੀਕ ਕਹਿੰਦੇ ਤੁਸੀਂ ਇਸ ਗੱਲ ਦਾ ਸਵਾਲ ਆ ਤੁਹਾਡਾ, ਇਹ ਗੰਧਲਾ ਹੋ ਗਿਆ ਰਾਜਨੀਤਿਕ ਸਿਸਟਮ ਜਿਹੜਾ, ਪਰ ਉਹ ਕਮਲ ਦਾ ਫੁੱਲ ਹੈ, ਉਹ ਚਿੱਕੜ 'ਚ ਪੈਦਾ ਹੁੰਦਾ ਤੇ ਕਿੱਡਾ ਸੋਹਣਾ ਚਮਕ ਕੇ ਗਾਂਹ ਹੁੰਦਾ।
ਹਾਂਜੀ ਹਾਂਜੀ
ਸਿਸਟਮ ਕੋਈ ਹੋਏ, ਆਪਣਾ ਸਾਰਾ ਸਿਸਟਮ ਠੀਕ ਰਹਿਣਾ ਚਾਹੀਦਾ। ਇਹ ਕਰਕੇ ਕੋਈ ਗੰਧਲੇ ਵਾਲੀ ਗੱਲ ਨਹੀਂ ਕਿ ਆਪਾਂ ਸੇਵਾ ਭਾਵਨਾ 'ਚ ਲੱਗੇ ਹਾਂ, ਕੋਈ ਪੈਸੇ ਨਹੀਂ ਕਮਾਉਂਦੇ, ਕੋਈ ਹੋਰ ਗੱਲ ਨਹੀਂ, ਤੇ ਲੋਕਾਂ ਦੀ ਸੇਵਾ ਕਰਦੇ ਆ। ਜਿੱਥੋਂ ਤੀਕ ਚੀਮਾ ਸਾਹਿਬ ਦਾ ਸਵਾਲ ਆ, ਹਰ ਇਲੈਕਸ਼ਨ ਦਾ ਵੱਖਰਾ ਵੱਖਰਾ ਮਾਹੌਲ ਹੁੰਦਾ।
ਜੀ।
ਜੋ ਐਰਕਾ ਮਾਹੌਲ ਬਣਿਆ ਉਹ ਚੀਮਾ ਸਾਹਿਬ ਦੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਜਾ ਰਿਹਾ, ਕਿਉਂਕਿ ਉਹ ਇਸ ਤਰ੍ਹਾਂ ਹੈ ਕਿ ਐਰਕਾ ਪੰਜ ਕੈਂਡੀਡੇਟ ਜਿਹੜੇ ਚੋਣ ਲੜ ਰਹੇ ਨੇ।
ਉਹ ਕਿੱਦਾਂ ਜੀ? ਜੀ।
ਪਹਿਲਾਂ ਅਕਾਲੀ ਦਲ ਦਾ ਤੇ ਬੀਜੇਪੀ ਦਾ ਸਮਝੌਤਾ ਹੁੰਦਾ ਤੇ ਦੋ ਹੀ ਬਣਦੇ ਸੀਗੇ, ਇੱਕ ਬੀਜੇਪੀ ਅਕਾਲੀ ਦਲ ਤੇ ਇੱਕ ਕਾਂਗਰਸ ਵਾਲੇ।
ਕਾਂਗਰਸ।
ਇਸ ਵਾਰੀ ਪੰਜ ਕੈਂਡੀਡੇਟ ਨੇ, ਇੱਕ ਤੱਕੜੀ ਦਾ, ਇੱਕ ਫੁੱਲ, ਇੱਕ ਪੰਜਾ, ਇੱਕ ਝਾੜੂ ਤੇ ਇੱਕ ਬਹੁਜਨ ਸਮਾਜ ਪਾਰਟੀ।
ਤੇ ਪੰਥਕ ਛੇਵਾਂ ਪੰਥਕ ਵੀ ਹੈਗਾ।
ਤੇ ਸਾਡੀ ਤੱਕੜੀ ਤੱਕੜੀ ਸਾਡੀ ਹੋਈ। ਉਹ ਨਹੀਂ, ਉਹ ਤੇ ਚਲੋ ਕੋਈ ਗੱਲ ਨਹੀਂ। ਦੇਖੋ, ਇਹਨਾਂ ਲੋਕਾਂ ਨੂੰ ਨਹੀਂ ਲੋਕੀ ਪਸੰਦ ਕਰਦੇ, ਲੋਕੀ ਸ਼ਾਂਤੀ ਚਾਹੁੰਦੇ ਨੇ, ਲੋਕੀ ਡਿਵੈਲਪਮੈਂਟ ਚਾਹੁੰਦੇ ਨੇ। ਉਹ ਪਤਾ ਵਾ ਵੀ ਉਹ ਕਿੰਨਾ ਖਿਲਾਰੇ ਨੇ, ਕਿੱਧਰੋਂ ਆਏ ਨੇ, ਕੀ ਗੱਲ, ਉਹਦੀ ਕੋਈ ਗੱਲ ਨਹੀਂ ਮੈਂ ਕਰਦਾ। ਤੇ ਇਸ ਕਰਕੇ ਸਾਡੀ ਜਿਹੜੀ ਕੈਡਰ ਵੋਟ ਆ ਉਹ ਪੱਕੀ ਆ। ਤੇ ਜਿਹੜੇ ਦੋ ਵਾਰੀ ਇੱਥੇ ਕਾਂਗਰਸ ਵਾਲਿਆਂ ਝੂਠੀ ਸਹੁੰ ਖਾ ਕੇ ਗੁਟਕਾ ਸਾਹਿਬ ਦੀ ਤੇ ਦੂਜਿਆਂ ਗਰੰਟੀ ਵਾਲਿਆਂ ਨੇ ਗਰੰਟੀਆਂ ਦੇ ਕੇ ਝੂਠੀਆਂ ਤੇ ਸਰਕਾਰ ਬਣਾਈ, ਲੋਕਾਂ ਦਾ ਉਹਨਾਂ ਤੋਂ ਜਿਹੜਾ ਮੋਹ ਭੰਗ ਹੋ ਚੁੱਕਾ ਤੇ ਲੋਕ ਮੁੜੇ ਨੇ। ਸਾਡੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਦੇ ਕੋਈ ਲੋਕਾਂ ਦੇ ਵਿੱਚ ਰੋਸ ਨਹੀਂ। ਜਿਹੜੇ ਝੂਠੇ ਇਲਜ਼ਾਮ ਲੱਗੇ ਉਹ ਵੀ ਸਰਕਾਰਾਂ ਨੇ ਵੇਖ ਲਿਆ, ਕੋਈ ਗੱਲ ਨਹੀਂ। ਇਸ ਕਰਕੇ ਲੋਕ ਸਾਡੇ ਨਾਲ ਮੁੜੇ ਨੇ। ਸਾਡਾ ਦਿਨ ਬ ਦਿਨ ਗ੍ਰਾਫ ਜਿਹੜਾ ਉੱਪਰ ਆ ਰਿਹਾ ਤੇ ਚੀਮਾ ਸਾਹਿਬ ਜਿਹੜੀ ਜਿੱਤ ਆ ਉਹ ਯਕੀਨੀ।
ਤੁਸੀਂ ਸਮਝਦੇ ਹੋ ਵੀ ਚੀਮਾ ਸਾਹਿਬ ਇੱਥੋਂ ਜਿਹੜਾ ਉਹਨਾਂ ਮੁਕਾਬਲਾ ਕਿਹਦੇ ਨਾਲ ਉਹਨਾਂ ਦਾ?
ਦੇਖੋ, ਮੁਕਾਬਲਾ ਤਾਂ ਸਾਰੀਆਂ ਪਾਰਟੀਆਂ ਨਾਲ।
ਨਹੀਂ, ਜਿਹੜਾ ਵੇਖੋ ਇੱਕ ਦੋ ਨੰਬਰ ਤੇ ਹੁੰਦਾ ਨਾ ਕਾਂਟੇ ਦੀ ਟੱਕਰ, ਫਲਾਣੇ ਚ ਹੈ ਜੀ ਸਾਡਾ ਕਾਂਗਰਸ ਨਾਲ ਜਾਂ ਸਾਡਾ ਆਮ ਆਦਮੀ ਪਾਰਟੀ ਨਾਲ ਜਾਂ ਸਾਡਾ ਬੀਜੇਪੀ ਨਾਲ।
ਨਹੀਂ, ਸਾਡਾ ਤਾਂ ਸਾਰਿਆਂ ਨੇ ਮੁਕਾਬਲਾ, ਪਰ ਅਸੀਂ ਪਹਿਲੇ ਨੰਬਰ ਤੇ ਹਾਂ, ਕਿਉਂਕਿ ਕਿਉਂਕਿ ਦੂਜੇ ਬੰਦੇ ਜਿਹੜੇ ਨੇ ਉਹ ਲੋਕਾਂ ਪਰਖ ਲਏ ਨੇ।
ਤੁਸੀਂ ਪਹਿਲੇ ਤੇ
ਦਸ ਸਾਲ ਸਾਡੀ ਸਰਕਾਰ ਰਹੀ, ਜਿਹੜੀਆਂ ਗੱਲਾਂ ਹੋਣੀਆਂ ਸੀ, ਜਿਹੜੀ ਬਦਨਾਮੀ ਕੀਤੀ, ਝੂਠੇ ਬਲੇਮ, ਜੇ ਉਹ ਉਹ ਸਾਰੇ ਵਧੀਆ ਤਰੀਕੇ ਦੇ ਨਾਲ ਸਾਫ਼ ਹੋ ਕੇ ਅਕਾਲੀ ਦਲ ਉੱਭਰਿਆ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਬਹੁਤ ਸਿਆਣੇ ਲੀਡਰ ਨੇ, ਉਹ ਸਿਆਣੇ ਬਾਪ ਦੇ ਬੇਟੇ ਨੇ ਜਿਹੜੇ ਪੰਜ ਵਾਰ ਮੁੱਖ ਮੰਤਰੀ ਰਹੇ ਤੇ ਗੁੜ੍ਹਤੀ ਸਿਆਸਤ ਦੀ ਮਿਲੀ। ਉਹਨਾਂ ਤਰੀਕੇ ਨਾਲ ਹੌਲੀ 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 ਦਸ ਸਾਲ ਰਾਜ ਭਾਗ ਤੋਂ ਬਾਅਦ ਜਦੋਂ ਗ੍ਰਾਫ ਥੱਲੇ ਆਇਆ, ਉਹਨਾਂ ਇੰਨੀ ਜ਼ਿਆਦਾ ਮਿਹਨਤ ਕੀਤੀ ਹੈ ਕਿ ਜਿਹੜਾ ਚੱਲਦਾ ਚੱਲਦਾ ਅਕਾਲੀ ਦਲ ਸਿਰੇ ਤੇ ਟਿਕਾਣੇ ਆ।
ਠੀਕ ਤੇ ਬੱਬੇਹਾਲੀ ਸਾਹਿਬ, ਜਿਹੜਾ ਲੋਕਾਂ 'ਚ ਚਰਚਾ ਜਾਂ ਹੁਣ ਜਾਂ ਇਹਨੂੰ ਲਾ ਲਓ ਵਿਰੋਧੀਆਂ ਦਾ ਪ੍ਰੋਪਗੈਂਡਾ ਜਾਂ ਇਹ ਉਹਨਾਂ ਦੀ ਉਪਜ ਆ, ਉਹ ਕਹਿੰਦੇ ਨੇ ਵੀ ਅਕਾਲੀ ਦਲ ਉਸ ਪੱਧਰ ਤੇ ਇਸ ਟਾਈਮ ਸਰਵਾਈਵ ਨਹੀਂ ਕਰ ਰਿਹਾ, ਇਹ ਨਿਘਾਰ ਨੂੰ ਜਾ ਰਿਹਾ। ਅਕਾਲੀ ਦੀ ਲੀਡਰਸ਼ਿਪ ਜਿਹੜੀ ਉੱਚ ਕੋਟੀ ਦੀ ਲੀਡਰਸ਼ਿਪ ਆ ਉਹ ਇਹਨੂੰ ਨਹੀਂ ਮੰਨਦੀ, ਪਰ ਹੇਠਲਾ ਵਰਕਰ ਜਾਂ ਟਕਸਾਲੀ ਆਗੂ ਸਮੇਂ-ਸਮੇਂ ਤੇ ਉਹ ਕਹਿ ਰਹੇ ਨੇ ਕਿ ਪਾਰਟੀ 'ਚ ਬਹੁਤ ਵੱਡੇ ਸੁਧਾਰਾਂ ਦੀ ਲੋੜ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਜਾਣ ਤੋਂ ਬਾਅਦ ਪਾਰਟੀ 'ਚ ਸੁਧਾਰ ਨਹੀਂ ਹੋਏ ਜਿਹੜੇ ਕਿ ਬਹੁਤ ਜ਼ਰੂਰੀ ਸਨ। ਉਹ ਆਪਣੇ ਕਲਾਵੇ 'ਚ ਲੈ ਲੈਂਦੇ ਸੀ ਜਿਹੜਾ ਕੋਈ ਬੰਦਾ ਇੱਧਰ ਉੱਧਰ ਜਾਂਦਾ ਸੀ, ਪਰ ਸਰਦਾਰ ਸੁਖਬੀਰ ਸਿੰਘ ਦਾ ਕਲਾਵਾ ਛੋਟਾ ਹੈ ਕਿ ਇਹਨਾਂ ਕੋਲ ਕਿਉਂ ਨਹੀਂ ਲਿਆ ਜਾ ਰਿਹਾ, ਕਾਰਨ ਕੀ? ਤੁਸੀਂ ਸਮਝਦੇ ਹੋ ਵੀ ਇਹ ਗੱਲ ਹੈਗੀ
ਵੇਖੋ, ਇਹ ਪਾਰਟਸ ਦਾ ਇੱਕ ਹਿੱਸਾ ਇੰਟੂ ਡੰਮੀ ਹੋ ਜਾਏਗੀ ਜੇ ਮੈਂ ਸਾਰੀ ਸਟੋਰੀ ਸੁਣਾਉਣ ਲੱਗ ਪਿਆ।
ਜੀ?
ਕਾਂਗਰਸ ਚੋਂ ਨਹੀਂ ਬੰਦੇ ਲਾਂਭੇ ਜਾਂਦੇ, ਆਹ ਜਿਹੜੇ ਹਨ ਆਪ ਵਾਲੇ ਨੇ, ਇਹਦੇ ਕਿੰਨੇ ਬੰਦੇ ਛੱਡ ਕੇ ਦੂਜੇ ਬੰਨੇ ਗਏ ਨੇ, ਕਿੰਨੇ ਬੰਦੇ ਬੀਜੇਪੀ ਦੇ ਛੱਡ ਕੇ ਇੱਧਰ ਆਏ ਨੇ। ਤੇ ਬਾਦਲ ਸਾਹਿਬ ਨੇ ਵੀ ਟੌਹੜੇ ਹੋਣੀ ਵੱਖਰੇ ਹੋਏ ਸੀ ਤੇ ਫਿਰ ਬਾਦਲ ਸਾਹਿਬ ਨੇ ਸਰਕਾਰਾਂ ਹੀ ਬਣਾਈਆਂ। ਸੋ ਇਸ ਕਰਕੇ ਗੱਲ ਨਹੀਂ, ਸਰਦਾਰ ਸੁਖਬੀਰ ਸਿੰਘ ਕਲਾਵਾ ਬੜਾ ਵੱਡਾ ਆ ਤੇ ਪਾਰਟੀ ਬੜੀ ਵੱਡੀ ਆ ਨਾ। ਹੁਣ ਏਡੇ ਵੱਡੇ ਕਲਾਵੇ 'ਚ ਇੱਕ ਅੱਧਾ ਬੰਦਾ ਘਿਰ ਕੇ ਲਾਂਭੇ ਚੱਲ ਜਾਂਦਾ ਤੇ ਪਾਰਟੀ ਥੋੜ੍ਹੀ ਕਮਜ਼ੋਰ ਹੋ ਜਾਣੀ ਆ। ਜਿਹੜੇ ਵਿਰੋਧੀ ਆ ਤੇ ਵੀ ਪਾਰਟੀ ਬੜੀ ਕਮਜ਼ੋਰ ਆ, ਕਿਹੜਾ ਮੀਟਰ ਆ ਉਹਨਾਂ ਕੋਲ ਵੀ ਪਾਰਟੀ ਕਮਜ਼ੋਰ ਹੋ ਰਹੀ ਆ, ਕਿਹੜੀ ਗੱਲ ਆ ਜਿਹੜੀ ਕੈਡਰ ਖਿਸਕਿਆ ਆ।
ਉਹ ਇਹ ਲਿਫਾਫੇਬਾਜ਼ੀ ਸਾਰੀ
ਮੇਰਾ ਕਹਿਣ ਦਾ ਮਤਲਬ ਇਹ ਆ ਵੀ ਇੱਕ ਗੱਲ ਜ਼ਰੂਰ ਆ, ਲਗਾਤਾਰ ਸਰਕਾਰ ਰਹਿਣ ਦੇ ਨਾਲ ਲੋਕਾਂ 'ਚ ਮਾੜਾ ਮੋਟਾ ਗੁੱਸਾ ਹੁੰਦਾ ਕੰਮਾਂ ਕਾਰਾਂ ਦਾ। ਉਹ ਹੁਣ ਜਿਹੜੇ ਦੂਜੇ ਵੇਖ ਲਏ ਨੇ ਅੱਠ ਸਾਲ, ਹੁਣ ਲੋਕੀ ਮੁੜ ਕੇ ਆ ਗਏ ਨੇ, ਕੋਈ ਐਸੀ ਗੱਲ ਨਹੀਂ।
ਵੀ ਤੁਹਾਡਾ ਕਹਿਣ ਦਾ ਮਤਲਬ ਵੀ ਐਸ ਐਸ ਚੋਣਾਂ ਵਿੱਚ ਅਕਾਲੀ ਦਲ ਦਾ ਜਿਹੜਾ ਰੁੱਸਿਆ ਵੋਟਰ ਸੀ ਉਹ ਘਰ ਵਾਪਸੀ ਕਰ ਗਿਆ ਕਰ ਗਿਆ ਹਨਾ।
ਉਹ ਸਾਡੇ ਨਾਲ ਆਇਆ ਬਿਲਕੁਲ ਬਿਲਕੁਲ ਸੌ ਪਰਸੈਂਟ।
ਉਹ ਚਲੋ ਨਤੀਜੇ ਦੱਸ ਦੇਣਗੇ। ਤੇ ਇੱਕ ਹੋਰ ਬੜੀ ਵੱਡੀ ਚਰਚਾ ਜੀ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ, ਕਿਉਂਕਿ ਤੁਸੀਂ ਜ਼ਿਲ੍ਹਾ ਦੇ ਪ੍ਰਧਾਨ ਤੇ ਤੁਸੀਂ ਵੱਡੇ ਲੀਡਰਾਂ ਚ ਆਉਂਦੇ ਹੋ, ਜਦੋਂ ਹਲਕੇ ਤੋਂ ਬਾਅਦ ਦੀ ਜ਼ਿੰਮੇਵਾਰੀ ਮਿਲ ਜਾਂਦੀ ਹੈ ਨਾ, ਜਿੱਦਾਂ ਤੁਸੀਂ ਐਮਐਲਏ ਹੋ, ਐਮਐਲਏ ਹਲਕੇ ਤੱਕ ਸੀਮਿਤ ਰਹਿੰਦਾ, ਲੇਕਿਨ ਤੁਸੀਂ ਵਜ਼ੀਰ ਰਹੇ ਹੋ, ਤੁਸੀਂ ਚੇਅਰਮੈਨ ਰਹੇ ਹੋ, ਤੁਸੀਂ ਜ਼ਿਲ੍ਹੇ ਦੇ ਪ੍ਰਧਾਨ ਰਹੇ ਹੋ, ਤੇ ਉਦੋਂ ਤੁਹਾਡੇ ਜ਼ਿਲ੍ਹਿਆਂ 'ਚ ਪ੍ਰਭਾਵ ਵਧਿਆ, ਪੰਜਾਬ ਤੱਕ ਤੁਹਾਡਾ ਸਾਰੇ ਪਹੁੰਚ ਸੀਗੀ, ਤੇ ਇਸ ਕਰਕੇ ਵੱਡੇ ਕੱਦ ਵਾਲੇ ਨੇਤਾ ਨੂੰ ਇਹੀ ਇਹ ਸਵਾਲ ਸਾਡਾ ਫੱਬਦਾ ਵੀ ਇਹ ਗੱਲ ਠੀਕ ਹੈ ਕਿ ਗਲਤ ਹੈ।
ਹੂੰ ਹੂੰ
ਇਹ ਜਿਹੜੀ ਚਰਚਾ ਹੈ ਸਿਆਸੀ ਹਲਕਿਆਂ 'ਚ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਆਪਸੀ ਰੰਜਿਸ਼ ਜਾਂ ਆਪਸੀ ਕੁੜੱਤਣ ਜਿਹੜੀ ਹੈ ਉਹਦੇ ਕਰਕੇ ਜਿਹੜਾ ਨੁਕਸਾਨ,
ਵੇਖੋ ਗੱਲ ਆ, ਇਹਦੇ ਪ੍ਰਚਾਰ ਆ ਵੀ ਕਿੱਥੇ ਲੱਭੀ ਹੁੰਦੀ ਕੁੜੱਤਣ ਤੇ ਕਿੱਥੇ ਲੱਭੀ ਆ ਕੋਈ ਲੜਾਈ ਕੀ ਨਹੀਂ।
ਪਰ ਅੱਜ ਤੱਕ ਇਕੱਠੇ ਬਹਿ ਕੇ ਇਹ ਤੇ ਕਿਹਾ ਨਹੀਂ ਉਹਨਾਂ ਨੇ ਵੀ ਅਸੀਂ ਨਹੀਂ ਯਾਰ ਅਸੀਂ ਇੱਕੋ ਅਸੀਂ ਬਿਲਕੁਲ ਲੋਕੀ ਕੁੱਤੇ ਉਹ ਕਹਿਣ ਸਰ ਕੁੱਤੇ ਭੌਂਕਣ ਡਏ ਨੇ, ਬਕਵਾਸ ਕਰ ਰਹੇ, ਕਹਿਣ ਠੋਕ ਕੇ
ਉਹ ਉਹ ਤਾਂ ਤਾਂ ਕਹਿਣ ਨਾ, ਮੈਂ ਕਹਿਣ ਦਾ ਮਤਲਬ ਇਹ ਵੀ ਮੈਂ ਕਿਹਾ ਨਾ ਵੀ ਕੁੱਤੇ ਭੌਂਕਣ ਡਏ ਨੇ, ਮੈਂ ਇੱਧਰ ਚੱਲ ਜਾਣਾ, ਸੁਣ ਲਈ ਮੇਰੀ ਵੀਡੀਓ ਵੀ ਮੈਂ ਕਿਤੇ ਨਹੀਂ ਜਾਣਾ, ਤੇ ਉਹ ਰੌਲਾ ਪਿਆ ਨਾ ਵੀ ਇਹ ਚੱਲ ਜਾਣਾ ਹੀ ਚੱਲ ਜਾਣਾ।
ਹਾਂ ਤਾਂ ਤੁਹਾਡੇ ਵੱਲੋਂ ਆਉਂਦੇ ਆ ਉਦੋਂ ਉਧਰ। ਹਾਂਜੀ ਹਾਂਜੀ ਹਾਂ ਹੂੰ
ਤੇ ਮੈਂ ਕਿਹਾ ਨਾ ਉਹ ਚੌਵੀ ਉੱਨੀ ਤਰੀਕ ਨੂੰ ਬੋਲਦੇ ਆ ਵੀ ਐਵੇਂ ਡਏ ਨੇ ਲੋਕੀ ਕੁੱਤਿਆਂ ਵਾਂਗੂ ਭੌਂਕਣ, ਕਿਤੇ ਨਹੀਂ ਜਾਣਾ, ਅਸੀਂ ਪ੍ਰਧਾਨ ਦੇ ਨਾਲ ਆ। ਤੇ ਉਹ ਤਾਂ ਤਾਂ ਕਹਿਣ ਨਾ ਵੀ ਜੇ ਉਹਦੀ ਕੋਈ ਨਾਰਾਜ਼ਗੀ ਹੋਏ ਜਾਂ ਉਹ ਰੁੱਸ ਕੇ ਇਕੱਠੇ ਹੋਏ ਹੋਣ ਤਾਂ ਕਹਿਣ ਜੀ ਅਸੀਂ ਇਕੱਠੇ ਆ। ਜਦੋਂ ਹੈ ਇਕੱਠੇ ਨੇ ਤੇ ਉਹਨਾਂ ਸਫਾਈ ਕਰੀ ਦੇਣੀ ਆ।
ਇਹ ਤੇ ਇਹ ਆਪਣਾ ਤੁਸੀਂ ਕਹਿੰਦੇ ਹੋ ਨਾ ਇਕੱਠੇ, ਫਿਰ ਤੁਸੀਂ ਉਹਨਾਂ ਨੂੰ ਸਲਾਹ ਦਿਓ ਵੀ ਸਾਹਮਣੇ ਕੈਮਰੇ ਤੇ ਆਓ ਤੇ ਆਣ ਕੇ ਕਹੋ ਵੀ ਜਿਹੜਾ ਵੀ ਬਕਵਾਸ ਕਰਦਾ ਬਿਲਕੁਲ ਗਲਤ ਆ, ਅਸੀਂ ਜੀਜੇ ਸਾਲੇ ਵਾਲੀ ਗੱਲ ਛੱਡੋ, ਅਸੀਂ ਇੱਕ ਪਾਰਟੀ ਦੇ ਦੋ ਨੁਮਾਇੰਦੇ ਆ ਤੇ ਬਿਲਕੁਲ ਇਕੱਠੇ ਆ ਤੇ ਸਾਰੇ ਲੋਕ ਇਕੱਠੇ ਚੱਲੇ।
ਜਦੋਂ ਜਦੋਂ ਸਾਹਮਣੇ
ਜਿਹੜੇ ਤਾਂ ਸਰ ਵੇਖੋ ਨਾ, ਤੁਹਾਡੇ ਜਿਹੜੇ ਬੰਦੇ ਛੱਡ ਕੇ ਜਾਂਦੇ ਆ ਨਾ, ਠੀਕ ਹੈ ਕਿ ਉਹ ਬਰਸਾਤੀ ਡੱਡੂ ਲਾ ਲਓ, ਤੁਰ ਗਏ ਜੀ, ਗਦਾਰ, ਦੱਲੇ, ਕੁਛ ਵੀ ਲਾ ਲਓ, ਉਹ ਜਾ ਕੇ ਕਹਿੰਦੇ ਆ ਵੀ ਇਹਨਾਂ ਦੀ ਆਪਸ ਚ ਨਹੀਂ ਬਣਦੀ, ਹੋਰ ਤੇ ਕੋਈ ਕਹਿੰਦਾ ਨਹੀਂ, ਬਾਹਰ ਤਾਂ ਸੜਾ ਕੇ ਕਹਿੰਦਾ
ਮੇਰਾ ਮਤਲਬ ਆ ਯਾਰ ਗੱਲ ਸੁਣ ਮੇਰੀ, ਹੁਣ ਤੁਸੀਂ ਪੁੱਤਰ ਕੇ ਬੈਠੇ ਮੈਂ ਕਹੀ ਜਾਂ ਤੁਹਾਡੀ ਦੋਵਾਂ ਦੀ ਨਹੀਂ ਮੰਨਦੀ।
ਨਹੀਂ। ਇਹ ਤੇ ਇਹ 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 ਤੇ
ਨਹੀਂ ਮੈਂ ਕਹਾਂ ਨਹੀਂ, ਜਿਹੜਾ ਬੰਦਾ ਦਿਨ ਰਾਤ ਪਾਰਟੀ ਦੀ ਕੰਮ ਕਰ ਰਿਹਾ, ਸਰਦਾਰ ਬਿਕਰਮ ਸਿੰਘ ਮਜੀਠੀਆ ਦਿਨ ਰਾਤ ਜ਼ਿਲ੍ਹੇ 'ਚ ਗੁਰਦਾਸਪੁਰ, ਅੰਮ੍ਰਿਤਸਰ, ਜਿੱਥੇ ਲੋਕ ਸਾਦੇ ਨੇ ਅਕਾਲੀ ਦਲ ਦਾ ਕੰਮ ਕਰ ਰਹੇ ਤੇ ਪ੍ਰਧਾਨ ਜੀ ਵੀ ਕੰਮ ਕਰ ਰਹੇ, ਤੇ ਕੋਈ ਗੱਲ ਖਰਾਬ ਹੋਏ ਵੀ ਇੱਕ ਬੰਦਾ ਘਰ ਬਹਿ ਜੇ ਜਾਂ ਕੰਮ ਨਾ ਕਰੇ ਤੇ ਫਿਰ ਕਹਿਣ ਜੀ ਇਕੱਠੇ ਹੋ ਕੇ ਤੁਰਨੇ ਆ, ਜਦੋਂ ਹੈ ਇਕੱਠੇ ਤੇ ਸਫਾਈ ਦੇਣ ਦੀ ਕੀ ਲੋੜ ਹੈ?
ਜੀ ਜੀ ਹੈ ਹੈ ਹੀ। ਸਰ ਤਲਬੀਰ ਗਿੱਲ ਤੁਹਾਡੇ ਚੋਂ ਗਿਆ, ਉਹਨਾਂ ਦਾ ਹੀ ਉਹਨਾਂ ਨੇ ਪੰਦਰਾਂ ਸਾਲ ਵੀਹ ਸਾਲ ਉਹਨੇ ਨਾਲ ਰਿਹਾ, ਤੇ ਅੱਜ ਉਹ ਕਹਿੰਦਾ ਵੀ ਮੈਂ ਲਿਖਤੀ, ਮੇਰੀ ਸਾਡੇ ਨਾਲ ਇੰਟਰਵਿਊ ਹੋਈ Vishav T V ਤੇ, ਉਹਨੇ ਕਿਹਾ ਵੀ ਮੈਂ ਲਿਖਤੀ ਦੇਣ ਨੂੰ ਤਿਆਰ ਹਾਂ ਕੋਰੇ ਸਟਾਂਪ ਤੇ ਵੀ ਇਹਨਾਂ ਦਾ ਇਹਨਾਂ ਦਾ ਪੰਗਾ ਪਿਆ ਵਾ। ਉਹ ਤੋਂ ਪਤਾ ਕੀ ਕਹਿੰਦੇ ਜੀ, ਨਵਾਂ ਜਕੂਪਾ, ਉਹ ਰੱਬ ਜਾਣਦਾ ਜਾਂ ਕੀ ਹੈ। ਉਹ ਕਹਿੰਦੇ ਜੀ ਸਰਦਾਰ ਬਿਕਰਮ ਸਿੰਘ ਮਜੀਠੀਆ, ਕਈ ਵਾਰੀ ਤੇ ਹਾਸਾ ਹੁੰਦਾ ਪੈਂਦਾ ਵੀ ਉਹਨਾਂ ਦੀ ਭਾਜਪਾ ਨਾਲ ਅੰਦਰ ਖਾਤੇ ਸਾਂਝ ਹੋ ਗਈ ਹੈ, ਤੇ ਉਹ ਕਹਿੰਦੇ ਨੇ ਵੀ ਅਸੀਂ ਏਦਾਂ ਕੁ ਪਾੜਾ ਪਾ ਲਈਏ ਤੇ ਬਹੁਤੇ ਐਮਐਲਏ ਜਾਂ ਸਾਬਕਾ ਐਮਐਲਏ ਨਾਲ ਲੈ ਕੇ ਤੇ ਮੈਂ ਉਹਨਾਂ ਨਾਲ ਜਿਹੜੀ ਕੋਲੈਬੋਰੇਸ਼ਨ ਕਰ ਲਾਂਗਾ ਬੀਜੇਪੀ ਨਾਲ, ਤੇ ਅਸੀਂ ਇਕੱਠੇ ਹੋ ਕੇ ਤੇ ਸਰਕਾਰ ਬਣਾਓ।
ਤਲਵੀਰ ਸਿੰਘ ਨੇ ਗੱਲ ਹੁਣ ਕੀਤੀ ਆ ਨਾ, ਜਦੋਂ ਬੰਦਾ ਜਾਂਦਾ ਉਦੋਂ ਬੜੇ ਬਲੇਮ ਆਉਂਦਾ ਪਾਰਟੀ, ਮਜ਼ਾ ਤੇ ਤਾਂ ਵਾ ਜਦੋਂ ਪਾਰਟੀ ਦੇ ਵਿੱਚ ਬੈਠੀ ਦਾ ਉਹ ਹਲਕਾ ਇੰਚਾਰਜ ਉਦੋਂ ਗੱਲ ਕਰਦਾ ਵੀ ਆਹ ਨੁਕਸਿਆ ਮਜੀਠੀਆ ਸਾਹਿਬ 'ਚ, ਆਹ ਪ੍ਰਧਾਨ ਜੀ।
ਹਾਂਜੀ,
ਜਦੋਂ ਪਾਰਟੀ ਛੱਡ ਗਿਆ ਤੇ ਜਿਹਦਾ ਕਾਂਗਰਸੀ ਦੂਸ਼ਣਬਾਜ਼ੀ ਕਰਦੇ ਨੇ, ਇਹਦਾ ਵੀ ਛੱਡ ਕੇ ਜਾਂਦੇ ਨੇ, ਉਹ ਵੀ ਕਰਦੇ ਨੇ। ਇਹ ਤੇ ਇੱਕ ਗੱਲ ਚੱਲਦੀ ਰਹਿੰਦੀ ਆ ਵੀ ਜਿਹੜਾ ਬੰਦਾ ਖਿਲਾਫ ਆ ਉਹਨੇ ਤੇ ਗੱਲਾਂ ਕਰਨੀਆਂ ਨੇ।
ਵੀ ਮੁੱਖ ਦੀ ਗੱਲ ਤੁਹਾਡੇ ਨਜ਼ਰਾਂ 'ਚ ਦੂਸ਼ਣਬਾਜ਼ੀ, ਇਸ ਤੋਂ ਬਾਅਦ ਕੁਛ ਨਹੀਂ,
ਮੈਂ ਕਿਹਾ ਬਿਲ ਸੌ ਪਰਸੈਂਟ ਜਿਹੜਾ ਬੰਦਾ ਛੱਡ ਕੇ ਜਾਂਦਾ ਉਹ ਪਾਰਟੀ ਨੂੰ ਕੋਸ਼ਿਸ਼ ਕਰਦਾ ਵੀ ਮੈਂ ਕਮਜ਼ੋਰ ਕਰਾਂ, ਡੈਮੇਜ ਕਰਾਂ, ਤੇ ਇਹ ਵੀ ਇੱਕ ਹਿੱਸਾ ਹੈ ਨਾ ਪਾਰਟੀ ਨੂੰ ਡੈਮੇਜ ਕਰਨ ਦਾ, ਵੀ ਕਹਿਣਗੇ ਵੀ ਇਹਨਾਂ ਦੋਵਾਂ ਦੀ ਨਹੀਂ ਬਣਦੀ,
ਵੱਧ ਤੋਂ ਵੱਧ ਡੈਮੇਜ ਉਹਨੂੰ ਕਰੋ। ਆ ਨਾਲੇ ਦੂਜੀ ਪਾਰਟੀ 'ਚ ਜਾ ਕੇ ਉਹਨੇ ਕੁਝ ਨਾ ਕੁਝ ਤੇ ਕਹਿਣਾ ਹੀ ਹੈ ਨਾ, ਜਿੱਧਰੋਂ ਆਇਆ ਉਹਨਾਂ ਦੇ ਖਿਲਾਫ ਨਹੀਂ ਕਹੇਗਾ ਤੇ ਉਹ ਕਹਿਣਗੇ ਮਾਮਾ ਤੂੰ ਤੇ ਬੋਲਦਾ ਹੀ ਕੁਝ ਨਹੀਂ, ਤੂੰ ਤੇ ਗੁੰਗਾ ਹੀ ਹੋ ਗਿਆ, ਬੋਲ ਕੁਝ।
ਕਹਿਣਾ ਪਿਆ। ਤੇ ਹਾਲੇ ਤੇ ਹੁਣ ਦੂਜੀ ਪਾਰਟੀ ਦੂਜੀ ਦੂਜੀ ਪਾਰਟੀ 'ਚ ਜਾ ਕੇ ਹੁਣ ਝੰਡੀ ਲੱਗਣੀ ਤੇ ਰਹੀ ਉਹਨੂੰ, ਹੁਣ ਗੱਲ ਤੇ ਇਹੋ ਹੀ ਕਰਨੀ ਆ ਨਾ ਵੀ ਉਹ ਜੀ ਆਹ ਗੱਲ ਆ, ਆਹ ਗੱਲ ਆ। ਸੋ ਇਸ ਕਰਕੇ ਜਦੋਂ ਕੰਮ ਕਰ ਰਹੇ ਨੇ ਦੋਵੇਂ ਲੀਡਰ ਜਾਂ ਇੱਕ ਘਰ ਬਹਿ ਜੇ, ਫਿਰ ਬੰਦਾ ਕਹਿੰਦਾ ਵੀ ਹੁਣ ਇਹ ਦੋ ਮਹੀਨੇ ਬਾਅਦ ਬੰਦਾ ਤੁਰਿਆ ਤੇ ਹੁਣ ਜੀ ਰਾਜੀਨਾਮਾ ਹੋ ਗਿਆ ਤੇ ਲੋਕਾਂ ਨੂੰ ਕਹਿਣ ਜੀ ਇਕੱਠੇ ਤੁਰ ਪਏ, ਵੀ ਦਿਨ ਰਾਤ ਪਾਰਟੀ ਦੀ ਸਿਰ ਤੋੜ ਮਿਹਨਤ ਕਰਨ ਦੇ ਨੇ ਤੇ ਸਫਾਈ ਦੇਣ ਦੀ ਕੀ ਲੋੜ ਆ?
ਇਕੱਠੇ। ਅੱਛਾ ਅੱਛਾ ਬੱਬੇ ਅਲੀ ਸਾਹਿਬ, ਬੱਬੇ ਅਲੀ ਸਾਹਿਬ, ਤੇ ਇਹ ਕੋਈ ਲੋਕਾਂ ਨੇ ਰੌਲਾ ਨਹੀਂ ਪਾਇਆ, ਤੁਹਾਡੇ ਜ਼ਿਲ੍ਹਾ ਪ੍ਰਧਾਨ ਰਹੇ, ਤੁਹਾਡੇ ਮੰਤਰੀ ਰਹੇ ਹਨਾ, ਤੇ ਆਪਣੇ ਆਪ ਨੂੰ ਮਾਝੇ ਦਾ ਮਜੀਠੀਏ ਤੋਂ ਪਹਿਲਾਂ ਜਰਨੈਲ ਵੀ ਮੰਨਦੇ ਰਹੇ, ਸੁੱਚਾ ਸਿੰਘ ਲੰਗਾਹ, ਉਹਨੇ ਸ਼ਰੇਆਮ ਕਿਹਾ ਜੀ, ਮੈਨੂੰ ਕਹਿੰਦੇ ਵੀ ਪੱਤਰਕਾਰ ਸਾਹਿਬ ਇਹ ਰਵੀ ਵੀ ਗਿਆ ਭਾਜਪਾ 'ਚ, ਬੱਬੇ ਵਾਲੀ ਸਾਹਿਬ ਵੀ ਗਏ ਭਾਜਪਾ 'ਚ, ਤੇ ਉਧਰੋਂ ਮਾਹਲ ਵੀ ਗਏ ਭਾਜਪਾ 'ਚ, ਤੇ ਤਿੰਨਾਂ ਨੇ ਭਾਜਪਾ 'ਚ ਚੱਲ ਜਾਣਾ, ਤੇ ਇਹ ਜਿੱਦਣ ਜਾਣਗੇ ਤੇ ਮੈਂ ਇਹਦੇ ਪਾਠ ਕਰਾਵਾਂਗਾ ਵੀ ਸ਼ੁਕਰ ਆ ਇਹ ਗਲੋਂ ਲੱਥੇ ਨਹੀਂ ਹੋਈ, ਜਿਹੜਾ ਪਾਰਟੀ ਦਾ ਭੱਠਾ ਬਿਠਾਊ।
ਮੈਨੂੰ ਮੈਨੂੰ ਹੁਣ ਮੈਨੂੰ ਤੇ ਉਹਦੀ ਗੱਲ ਸੁਣ ਕੇ ਹਾਸਾ ਹੁੰਦਾ ਆ ਵੀ ਤੂੰ ਕਿੱਥੇ ਗਿਆ ਵਾ।
ਉਹ ਤੇ ਵਿਚਾਰਾ ਉਹ ਤੇ ਉਹ ਤੇ ਕਿਤੇ ਉਹ ਤੇ ਕਿਤੇ ਉਹ ਤੇ ਤਰਲੇ ਲੈਣ ਦੇ ਤੁਹਾਡੇ ਵੀ ਮੈਨੂੰ ਮੈਂਬਰ ਹੀ ਲੈ ਲਓ।
ਉਹ ਵੀ ਗਿਆ। ਤੇ ਫਿਰ ਮੈਂ ਤੇ ਮੈਂ ਉਹਦੀ ਗੱਲ ਦਾ ਜਵਾਬ ਕਰਾਂ, ਸਾਡੀ ਪਾਰਟੀ 'ਚ ਨਹੀਂ ਉਹ।
ਪਰ ਨਹੀਂ, ਵੇਖੋ ਉਹ ਤੇ ਕਹਿੰਦੇ ਆ ਨਾ ਵੀ ਤੁਹਾਨੂੰ ਹਰਾਏ ਮੈਂ, ਉਹ ਕਹਿੰਦੇ ਮੈਂ ਤੇ ਇਹ ਇਹਦੇ ਜਿੱਤ ਜਾਣੇ ਸੀ ਜੇ ਮੈਂ ਨਾ ਹਰਾਉਂਦਾ, ਉਹ ਤੇ ਪੱਟ ਤੇ ਥਾਪੀ ਮਾਰ ਕੇ ਕਹਿੰਦੇ ਮੈਂ ਹਰਾਇਆ।
ਉਹ ਤੇ ਫਿਰ ਬੰਦਾ ਐਵੇਂ ਮੇਰੀ ਪਿੱਛੇ ਮੇ- ਮੇਰੀ ਪਿੱਛੇ ਤੁਸੀਂ ਉੱਥੇ ਸਪੀਚ ਸੁਣ ਲਈ, ਠੀਕ ਨਹੀਂ ਗੱਲ?
ਹਾਂਜੀ।
ਮੈਂ ਸਾਰੀ ਗੱਲ ਕਲੀਅਰ ਕਰਤੀ। ਤੇ ਐਵੇਂ ਹੁਣ ਗੱਲਾਂ ਤੁਸੀਂ ਪ੍ਰੈਸ ਵਾਲੀਆਂ ਸਵਾਦ ਨਾ ਲਓ।
ਨਹੀਂ, ਸਵਾਦ ਨਹੀਂ, ਉਹ ਤੁਹਾਡੇ ਤੇ ਇਲਜ਼ਾਮ ਲਾ ਲਿਆ।
ਜਿਹੜਾ ਬੰਦਾ ਜੇ ਲਾਉਂਦਾ ਤੇ ਜਿੱਦਾਂ ਤੇ ਜਿੱਦਾਂ ਹੁਣ ਜਿੱਦਾਂ ਹੁਣ ਜਾਂ ਇੱਕ ਗੱਲ,
ਸਪੀਚ ਤੁਹਾਡੀ, ਜੇ ਤੁਸੀਂ ਇੱਕ ਪਿੰਡ 'ਚ ਗਏ ਹੋ, ਵੇਖੋ ਅਸੀਂ ਜਦੋਂ ਅਸੀਂ ਜਦੋਂ ਅਸੀਂ ਜਦੋਂ ਬੱਬੇ ਵਾਲੀ ਸਾਹਿਬ ਇੰਟਰਵਿਊ ਲੈਣ ਦੇ ਆ ਤਾਂ ਤੁਸੀਂ ਇੱਕ ਪਿੰਡ 'ਚ ਸਪੀਚ ਦੇਣ ਦੇ ਪੰਜਾਹ ਜਾਂ ਸੌ ਬੰਦਿਆਂ ਨੂੰ, ਇਹ ਇੰਟਰਵਿਊ ਤੁਹਾਡੇ ਹਜ਼ਾਰਾਂ ਨੇ ਵੇਖਣੀ ਹੈ, ਤੇ ਜੇ ਤੁਸੀਂ ਉੱਥੇ ਆਪਣੀਆਂ ਭਾਵਨਾਵਾਂ ਦਿਲ ਦੀਆਂ ਕੱਢ ਕੇ ਆਏ ਤਾਂ ਇੱਥੇ ਵੀ ਕੱਢੋ, ਜੋ ਸੱਚ ਹੈ ਉਹ ਸਾਹਮਣੇ ਰੱਖੋ।
ਹਾਂ ਠੀਕ ਹੈ, ਨਹੀਂ ਨਹੀਂ ਨਹੀਂ, ਮੈਂ ਤੇ ਇਹ ਗੱਲ ਕਰਾਂ ਵੀ ਜਿਹੜਾ ਸਾਡੀ ਪਾਰਟੀ ਦਾ ਬੰਦਾ ਨਹੀਂ, ਜਿੱਦਾਂ ਕਾਂਗਰਸੀ ਖਿਲਾਫ ਬੋਲਦੇ ਨੇ ਤੇ ਕੋਈ ਬੋਲੀ ਜਾਏ, ਉਹਦੀ ਮੈਂ ਕਾਹਦੀ ਗੱਲ ਕਰਾਂ?
ਹਾਂ ਹਾਂ
ਤੇ ਉਹਦੀ ਮੈਂ ਵੇਖੋ, ਜਿਹੜਾ ਬੰਦਾ ਗੱਲ ਕਰਦਾ ਪਾਰਟੀ ਦੀ, ਉਹਦੀ ਸ਼ਿਕਾਇਤ ਜਾਂਦੀ ਹੈ ਹਾਈ ਕਮਾਂਡ 'ਚ।
ਨਹੀਂ, ਪਰ ਉਹ ਉਹ ਤੇ
ਤੇ ਜਿਹੜਾ ਬੰਦਾ ਪਾਰਟੀ ਦੀ ਨਹੀਂ, ਜਿੱਦਾਂ ਸਾਡੇ ਖਿਲਾਫ ਝਾੜੂ ਵਾਲੇ ਬੋਲਦੇ ਨੇ, ਜਿੱਦਾਂ ਕਾਂਗਰਸ ਵਾਲੇ ਬੋਲਦੇ ਨੇ, ਇੱਕ ਉਹ ਵੀ ਉੱਦਾਂ ਬੋਲੀ ਜਾਏ, ਉਹਦਾ ਫਿਰ ਨਾ ਮੈਨੂੰ ਕਾਹਦਾ ਫਰਕ ਪੈਣਾ?
ਕੋਈ ਫਰਕ ਨਹੀਂ ਪਿਆ।
ਉਹ ਐਮਐਲਏ
ਤੇ ਤੇ ਉਹ ਨਹੀਂ, ਜਿਹੜੇ ਉਹਦੇ ਨਾਲ ਸਾਰੇ ਅਕਾਲੀ ਦਲ ਦੇ ਬੈਠੇ ਆ, ਸ਼੍ਰੋਮਣੀ ਕਮੇਟੀ ਮੈਂਬਰ ਬੈਠੇ, ਗੋਰੇ ਹੋਰੀ, ਦੂਜੇ ਹੋਰੀ, ਸਾਰੇ ਜਿਹੜੇ ਉੱਥੇ ਗਏ ਨੇ ਉਹ ਸਾਰੇ ਅਕਾਲੀ ਦਲ ਦੇ ਬੰਦੇ ਨੇ ਨਾ, ਉੱਥੇ ਨਾਰੇ ਲਾਉਣ।
ਵੇਖੋ ਗੱਲ ਆ,
ਵੱਡੀ ਗੱਲ ਇਹ ਆ ਬੱਬੇ ਵਾਲੀ ਸਾਹਿਬ, ਬਾਈ ਦੀ ਰੈਲੀ 'ਚ ਝੰਡੀਆਂ ਅਕਾਲੀ ਦਲ ਦੀਆਂ, ਨਾਰੇ ਅਕਾਲੀ ਦਲ ਦੇ, ਤੇ ਤੁਸੀਂ ਕਹਿੰਦੇ ਹੋ ਬੰਦਾ ਬਾਹਰ।
ਬੰਦਾ ਬਾਹਰ ਆ ਤੇ ਉਹ ਵੀ ਬਾਹਰ ਵਾਲਾ ਸਿਸਟਮ ਆ। ਜਦੋਂ ਟਿਕਟਾਂ ਹੋਰਨਾਂ ਬੰਦਿਆਂ ਨੂੰ ਮਿਲ ਗਈਆਂ ਤੇ ਉਹ ਟਿਕਟਾਂ ਮੰਗਦੇ ਸੀ, ਤੇ ਉਹਨਾਂ ਰੋਸ ਵਜੋਂ ਹੁਣ ਕਰਨ ਕੀ, ਉਹ ਕੰਮ ਹੀ ਕਰਨਾ ਉਹਨਾਂ ਨੇ।
ਨਹੀਂ, ਉਹਨਾਂ ਦੇ ਪੱਲੇ ਹੈਗਾ ਕੁਛ ਕਿ ਨਹੀਂ?
ਨਾ ਕੋਈ ਨਹੀਂ, ਨਾ ਕੱਖ ਵਾਲੇ, ਬਿਲਕੁਲ ਮੁੱਕੀ ਗੱਲ ਹੁੰਦੀ
ਕੱਖ ਨਹੀਂ ਪੱਲੇ, ਖਤਮ ਨਹੀਂ ਹੋ। ਤੇ ਤੁਹਾਡੇ ਪੰਜਾਬੀ 'ਚ ਕਹਿ ਦਈਏ ਵੀ ਲਗਾ ਹੁਣ ਖਤਮ ਹੋ ਗਿਆ।
ਨਹੀਂ। ਵੇਖੋ, ਮੈਂ ਲਫ਼ਜ਼ ਨਹੀਂ ਇਹੋ ਜਿਹੇ, ਉਹ ਆਪ ਬੰਦਾ ਮੈਨੂੰ ਕਰ ਦਿੱਤਾ ਉਹ ਬੰਦਾ।
ਨਹੀਂ, ਦੱਸੋ ਨਾ ਵੀ ਕੀ ਉਹ ਉਹ ਕਹਿੰਦਾ ਮੈਂ ਮੇਰੀ ਬੜਕ ਏਡੀ ਹੈ, ਮੈਂ ਤਿੰਨ ਬੰਦੇ ਲਾ ਬੈਠਾ, ਤੇ ਤੁਸੀਂ ਕਹਿਣ ਦੇ ਉਹਦੇ ਪੱਲੇ ਕੱਖ ਨਹੀਂ।
ਨਹੀਂ ਨਹੀਂ ਨਹੀਂ, ਉਹ ਕੋਈ ਗੱਲ ਬਾਨੀ ਉਹਦੀ ਗੱਲ, ਉਹ ਆਪੇ ਲਫ਼ਜ਼ ਵਰਤਦਾ, ਮੈਂ ਖੂਹ 'ਚ ਪੈ ਗਿਆ, ਮੈਂ ਨਹੀਂ ਗੱਲ ਕਰਦਾ।
ਉਹ ਕਹਿੰਦਾ ਮੇਰਾ ਕੱਖ ਨਾ ਰਹੇ, ਮੇਰੇ ਹੱਥ ਵੱਢੇ ਜਾਣ ਤੇ ਹੈਂ।
ਅੱਧਾ ਜੱਗੇ ਵੱਢਿਆ, ਮੈਂ ਤਾਂ ਕੀ ਕਰਾਂ? ਹੋਰ ਗੱਲ ਕਰੋ ਕੋਈ।
ਚੱਲ ਚੱਲ ਰਵੀ ਕਰਨ ਕਾਹਲੋਂ ਗਏ ਨੇ ਅਕਾਲੀ ਦਲ ਚੋਂ, ਤੇ ਉਹ ਕਹਿੰਦੇ ਕਿ ਮੈਨੂੰ ਕੱਢਿਆ ਨਹੀਂ, ਜਿੱਦਾਂ ਤਲਬੀਰ ਸਿੰਘ ਗਿੱਲ, ਜਿੱਦਾਂ ਬ੍ਰਹਮਪੁਰਾ ਪਰਿਵਾਰ, ਸੇਖਵਾਂ ਪਰਿਵਾਰ, ਬੋਨੀ ਅਜਨਾਲਾ, ਰਤਨ ਸਿੰਘ ਹੋਰਾਂ ਦਾ ਪਰਿਵਾਰ, ਇਹ ਸਾਰੇ ਵੱਡੇ ਵੱਡੇ ਉਪਕਾਰ ਸਿੰਘ ਸੰਧੂ, ਸਾਰੇ ਇਹ ਕੱਢੇ ਨਾਮਵਰ ਜਿਹੜੇ ਜਿਹੜੇ ਚਿਹਰੇ ਕੱਢੇ ਗਏ ਨੇ ਜਲੀਲ ਕਰਕੇ ਸਰਦਾਰ ਮਜੀਠੀਆ ਵੱਲੋਂ, ਤੇ ਮੈਂ ਵੀ ਇਹਨਾਂ ਨੇ ਮੈਨੂੰ ਕੱਢਿਆ। ਤੇ ਉਹ ਕਹਿੰਦੇ ਕਿ ਇਹ ਮੈਨੂੰ ਇਹ ਅਸਲ ਮਾਇਨਿਆਂ ਵਿੱਚ ਐਮ ਐਲ ਏ ਨਹੀਂ ਵੇਖਣਾ ਚਾਹੁੰਦੇ ਮਜੀਠੀਆ ਸਾਹਿਬ, ਤਾਂ ਕਰਕੇ ਮੈਨੂੰ ਇਹਨਾਂ ਕੱਢਿਆ ਨਹੀਂ, ਤੇ ਮੈਂ ਤੇ ਅਕਾਲੀ ਦਲ ਦੇ ਕਦੀ ਖਿਲਾਫ ਨਹੀਂ ਬੋਲਿਆ।
ਨਹੀਂ, ਗੱਲ ਸੁਣੋ ਮੇਰੀ, ਪਹਿਲਾਂ ਰਵੀ ਨੂੰ ਇਹ ਪੁੱਛੇ, ਬੰਦਾ ਉਹਨੇ ਇਹ ਪੁੱਛੇ ਵੀ ਮਜੀਠੀਆ ਸਾਹਿਬ ਉਹਨੂੰ ਕਿਉਂ ਨਹੀਂ ਵੇਖਣਾ ਚਾਹੁੰਦੇ?
ਠੀਕ,
ਕੋਈ ਹੈ ਗੱਲ ਵੀ ਇਹਨਾਂ ਦੀ ਕੋਈ ਦੱਸੋ, ਉੱਧਰ ਇੱਧਰ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਅਸਲ ਗੱਲ ਇਹ ਆ ਵੀ ਇਹਨਾਂ ਬੰਦਿਆਂ ਨੂੰ ਭੁਲੇਖਾ ਲੱਗ ਗਿਆ ਵੀ ਅਕਾਲੀ ਦਲ ਦੀ ਸਰਕਾਰ ਨਹੀਂ ਆਉਣੀ, ਤੇ ਇਹ ਉੱਧਰ ਜਾ ਕੇ ਕੁਰਸੀ ਦੇ ਲਾਲਚ ਵਿੱਚ ਚੱਲ ਗਏ ਨੇ। ਤੇ ਇਹ ਗੱਲ ਨਹੀਂ ਵੀ ਜੇ ਬੀਜੇਪੀ ਨਾਲ ਨਹੀਂ ਸਰਕਾਰ ਨਹੀਂ ਆਣੀ। ਸੁਰਜੀਤ ਸਿੰਘ ਬਰਨਾਲਾ ਸਾਹਿਬ ਜਦੋਂ ਬਣੇ ਨੇ, ਇਕੱਲੇ ਅਕਾਲੀ ਦਲ ਦੀ ਸਰਕਾਰ ਦੀ ਚੀਫ ਮਿਨਿਸਟਰ ਬਣੇ। ਐਰਕਾ ਇਹ ਝਾੜੂ ਦੀ ਪਾਰਟੀ ਵਿੱਚ ਨਾ ਆਉਂਦੀ, ਐਰਕਾ ਇਕੱਲੇ ਸਾਡੀ ਸਰਕਾਰ ਬਣਨੀ। ਜਿਹੜੀ ਕਾਂਗਰਸ ਦੇ ਵਿਰੋਧ ਵੋਟ ਸੀ ਤੇ ਉਹ ਸਾਡੇ ਵੱਲ ਆਉਣੀ ਸੀ ਤੇ ਉਹ ਝਾੜੂ ਵਾਲੇ ਲੈ ਗਏ। ਹੁਣ ਜਿਉਂ-ਜਿਉਂ ਇਹਨਾਂ ਦੋਵਾਂ ਚੋਂ ਇੱਕ ਪਾਰਟੀ ਰਹਿਣੀ ਆ, ਕਿਉਂਕਿ ਹੁਣ ਇਹਦਾ ਸਮਝੌਤਾ ਹੈ।
ਹਾਂਜੀ।
ਇਹ ਗੱਲ ਹੈ ਇੱਕ ਸਿਆਸੀ ਤੌਰ ਤੇ ਵੀ ਦੋ ਪਾਰਟੀਆਂ ਬਰਾਬਰ ਤੇ ਸਾਂਝ ਵਾਲੀਆਂ ਨਹੀਂ ਚੱਲ ਸਕਦੀਆਂ, ਤੇ ਇਸ ਕਰਕੇ ਜਦੋਂ ਇਹਨਾਂ ਦੋਵਾਂ 'ਚੋਂ ਇੱਕ ਬਹਿਣੀ ਆ ਤੇ ਲੋਕਾਂ ਸਾਡੇ ਵੱਲ ਆਉਣਾ, ਲੋਕਾਂ ਕੋਲ ਆਲਟਰਨੇਟਿਵ ਵੋਟਰ ਕੋਈ ਨਹੀਂ।
ਤੇ
ਇਹ ਇਹਨਾਂ ਨੂੰ ਲੱਗਿਆ ਭੁਲੇਖਾ ਵੀ ਇਹ ਗੱਲ ਪਾਵਰ 'ਚ ਆਉਣੀ ਨਹੀਂ, ਉੱਧਰ ਜਾਵਾਂਗੇ ਤੇ ਖਰਾ ਅਸੀਂ ਐਮ ਐਲ ਏ ਵੀ ਜੀ ਬਣ ਜਾਂਗੇ।
ਬਾਅਦ ਚ ਕਰਦਾ ਮੈਂ ਇੰਟਰਵਿਊ ਇਹ ਇਹ ਇੱਕ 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 ਰਵੀਕਰਨ ਇਹ ਵੀ ਕਹਿੰਦਾ ਵਾ ਕਿ ਜਾਂ ਉਹਦੇ ਬੰਦੇ ਕਹਿੰਦੇ ਨੇ, ਉਹ ਅਜੇ ਰਵੀਕਰਨ ਨੇ ਤੇ ਗੱਲ ਸਿੱਧੀ ਨਹੀਂ ਕਹੀ, ਉਹਨਾਂ ਦੇ ਬੰਦੇ ਕਹਿੰਦੇ ਆ ਵੀ ਕੋਈ ਨਹੀਂ, ਅਕਾਲੀ ਦਲ ਤੇ ਹੀ ਛੱਡਤਾ, ਉਹਨਾਂ ਸਾਨੂੰ ਬਾਹਰ ਕੱਢਤਾ, ਕੱਲ ਨੂੰ ਦੋ ਹਜ਼ਾਰ ਸਤਾਈ ਵਿੱਚ ਜਾਂ ਜਦੋਂ ਵੀ ਇਹਨਾਂ ਦਾ ਸਮਝੌਤਾ ਹੁੰਦਾ ਤੇ ਫਿਰ ਅਕਾਲੀ ਦਲ ਤੇ ਅਸੀਂ ਇਕੱਠੇ ਹੀ ਆ ਤੇ ਫਿਰ ਲੜਾਂਗੇ, ਹੁਣ ਇੱਕ ਦੂਜੇ ਨੂੰ ਅਸੀਂ ਗਾਲਾਂ ਕੱਢੀ ਜਾਂਦੇ ਆ, ਟਾਈਮ ਕੱਢੋ।
ਇਹਨੂੰ ਇਹਨੂੰ ਨਹੀਂ ਜਾਣਾ ਚਾਹੀਦਾ, ਇਹ ਇਹ ਪਾਰਟੀ 'ਚ ਰਹਿ ਕੇ ਗੱਲ ਕਰਨੀ ਚਾਹੀਦੀ। ਹਾਂ, ਨਹੀਂ ਇਕੱਠੇ ਕੁੱਠੇ ਤੇ ਹੋਣ ਦੀ ਵੇਖੋ ਨਹੀਂ ਗੱਲ, ਜੇ ਅਸੀਂ ਇਕੱਠੇ ਹੋਣਾ ਹੁੰਦਾ ਤੇ ਅਸੀਂ ਹੁਣ ਸਮਝੌਤਾ ਕਾਹਨੂੰ ਤੋੜਨਾ ਸੀਗਾ ਬੀਜੇਪੀ ਨਾਲ।
ਹੁਣ ਤੇ ਕਹਿੰਦੇ ਕਿਸਾਨਾਂ ਕਰਕੇ ਤੁਹਾਡੀ ਮਜਬੂਰੀ ਬਣ ਗਈ, ਨਹੀਂ ਤੇ ਤੁਸੀਂ ਤੇ ਕਰ ਲਿਆ।
ਨਹੀਂ, ਕੋਈ ਮਜਬੂਰੀ ਨਹੀਂ ਸਾਡੇ ਤੇ, ਕੋਈ ਦਬਾਅ ਨਹੀਂ। ਅਸੀਂ ਆਪ ਕਿਸਾਨ ਆ, ਅਸੀਂ ਆਪ ਕਿਸਾਨ ਆ, ਸਾਡੇ ਤੇ ਕੋਈ ਪ੍ਰੈਸ਼ਰ ਨਹੀਂ, ਕਿਸੇ ਲੀਡਰ ਦਾ ਪ੍ਰੈਸ਼ਰ ਨਹੀਂ।
ਹਾਂ ਬਿਲਕੁਲ।
ਜਦੋਂ ਸਾਨੂੰ ਜਾਪਿਆ ਵੀ ਪੰਜਾਬ 'ਚ ਬਹੁ ਗਿਣਤੀ ਕਿਸਾਨੀ ਨਾਲ ਸੰਬੰਧਿਤ ਆ, ਵਪਾਰੀ ਵੀ ਕਿਸਾਨੀ ਨਾਲ ਸੰਬੰਧਿਤ ਆ, ਮਜ਼ਦੂਰ ਵੀ ਸੰਬੰਧਿਤ ਆ, ਜਦੋਂ ਸੈਂਟਰ ਨੇ ਕੋਈ ਗੱਲ ਨਹੀਂ ਕੀਤੀ ਅਸੀਂ ਸਮਝੌਤਾ ਤੋੜ ਲਿਆ। ਸਾਡੇ ਤੇ ਕੋਈ ਮਜਬੂਰੀ ਨਹੀਂ ਬਣਦੀ, ਅਸੀਂ ਤਾਂ ਆਪ ਕਿਸਾਨ, ਸਾਨੂੰ ਕੌਣ ਮਜਬੂਰੀ ਕਰਨ ਵਾਲਾ, ਸਾਨੂੰ ਕਿਹੜਾ ਹਮਾਇਤ ਦੇਣਾ, ਸਾਨੂੰ ਕਿਹੜਾ ਡਾਇਰੈਕਸ਼ਨ ਦੇਣਾ। ਮੈਂ ਆਪ ਕਿਸਾਨ ਆ, ਪ੍ਰਧਾਨ ਸਾਹਿਬ ਜਿਹੜੇ ਆਪ ਕਿਸਾਨ ਨੇ, ਸੋ ਸਾਨੂੰ ਕਿਸੇ ਨੇ ਨਹੀਂ ਕਿਹਾ। ਜਦੋਂ ਅਸੀਂ ਵੇਖਿਆ
ਤੇ ਤੁਹਾਡੇ ਤੁਹਾਡੇ ਲਾਸਟ ਇੱਕ ਦੋ ਅਸੀਂ ਛੋਟੇ ਛੋਟੇ ਕੁਐਸਚਨ ਨੇ ਤੁਹਾਡੇ ਨਜ਼ਰ ਤੁਹਾਡੇ ਤੁਹਾਡੇ ਨਹੀਂ ਤੁਹਾਡੇ ਨਜ਼ਰਾਂ 'ਚ ਜ਼ਿਲ੍ਹੇ 'ਚ ਕੋਈ ਫੁੱਟ ਨਹੀਂ, ਸਭ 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 ਕੁੱਤੇ ਹੀ ਭੌਂਕਣ ਡੇ ਨੇ।
ਨਹੀਂ ਛੋਟੇ ਕਾਹਨੂੰ ਕਰਨੇ ਆ, ਤੁਸੀਂ ਵੱਡੇ ਕਰੋ ਤੁਸੀਂ। ਨਹੀਂ ਨਹੀਂ, ਮੈਂ ਕੁੱਤੇ ਨਹੀਂ ਕਿਸੇ ਨੂੰ ਆਂਦਾ, ਬੰਦੇ ਬੰਦੇ ਸਾਰੇ ਚੰਗੇ ਹੁੰਦੇ ਨੇ, ਪਰ ਫੁੱਟ ਤੇ ਜਿਹੜੀ ਨਿੱਕੀ ਮੋਟੀ ਗੱਲ ਆ ਸਿਆਸੀ ਤੌਰ ਤੇ ਕਿਹੜੀ ਪਾਰਟੀ 'ਚ ਨਹੀਂ
ਹਾਂ ਹਾਂ ਹਾਂਜੀ ਫਿਰ ਹਾਂਜੀ, ਪਰ ਲੋਕ ਬੜੇ ਤੰਗ ਨੇ ਨਾ ਤੁਹਾਡੇ ਤੋਂ, ਜਿਹੜੇ ਅਕਾਲੀ ਵਿਚਾਰੇ, ਜਿਹੜੇ ਤੁਸੀਂ ਅਹੁਦਿਆਂ ਵਾਲੇ ਇਹ ਸੋਚਦੇ ਹੋ ਨਾ, ਤੁਸੀਂ ਆਪਣੇ ਏਸੀ ਕਮਰਿਆਂ 'ਚ ਜਾਂ ਦਫ਼ਤਰਾਂ 'ਚ ਬਹਿ ਕੇ ਸੋਚ ਸਕਦੇ ਹੋ, ਲੇਕਿਨ ਜਿਹੜੇ ਵਿਚਾਰੇ ਜਿਹੜੇ ਛੋਟੇ ਲੋਕ ਨੇ,
ਇਹ ਮੈਂ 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 ਮੇਰੇ ਵੀਰ, ਮੈਂ ਕਿਤੇ ਏਸੀ ਦਫ਼ਤਰ ਬੈਠਾ, ਮੈਂ ਤੇ ਪਿੰਡਾਂ 'ਚ ਮੀਟਿੰਗਾਂ ਕਰਦਾ ਆ।
ਤੇ ਚਲੋ ਤੁਹਾਨੂੰ ਅਸੀਂ ਬਾਹਰ ਕੱਢ ਲੈਂਦੇ ਉਹਨਾਂ ਚੋਂ ਹਨਾ, ਤੁਸੀਂ ਚਲੋ ਪੈਲੀ 'ਚ ਖਲੋ ਕੇ ਸੋਚਦੇ ਹੋਵੋਗੇ, ਲੇਕਿਨ ਜਿਹੜੇ ਛੋਟਾ ਕੇਡਰ ਆ, ਜਿਨ੍ਹਾਂ ਦੀ ਪਹੁੰਚ ਤੁਹਾਡੇ ਤੱਕ ਜਾਂ ਜਿਨ੍ਹਾਂ ਦੀ ਉੱਤੇ ਤੱਕ ਨਹੀਂ, ਉਹ ਸਿਰਫ ਤੇ ਸਿਰਫ ਦਿਲੋਂ ਦਿਲ ਤੋਂ ਅਕਾਲੀ ਦਲ ਨਾਲ ਜੁੜੇ ਨੇ, ਤੱਕੜੀ ਦਾ ਪੰਥ ਨਾਲ ਜੁੜੇ ਨੇ, ਉਹ ਕਿਤੇ ਨਾ ਕਿਤੇ ਅੰਦਰੋਂ ਹਾਅ ਦਾ ਨਾਰਾ ਮਾਰਦੇ ਨੇ ਵੀ ਅਸੀਂ ਪੰਥਕ ਆ ਤੇ ਅਸੀਂ ਚਾਹੁੰਦੇ ਹਾਂ ਸੱਚਾ ਸੁੱਚਾ ਪੰਜਾਬੀ ਤੇ ਅਕਾਲੀ ਚਾਹੁੰਦਾ ਜੇ ਕਿ ਇੱਕੋ ਇੱਕ ਪੰਥਕ ਪਾਰਟੀ ਹੈ ਤੇ ਇਹਦੀ ਸਰਕਾਰ ਕਦੇ ਨਾ ਪੰਜਾਬ 'ਚ ਟੁੱਟੇ।
ਮੈਂ
ਇਹ ਤਾਂ ਤੁਸੀਂ ਮੰਨਦੇ ਹੋ ਕਿ ਨਹੀਂ ਚਾਹੁੰਦੇ
ਵਰਕਰ ਚਾਹੁੰਦੇ ਨੇ ਤੇ ਵਰਕਰਾਂ ਨੂੰ ਕੀ ਗੱਲ ਆ, ਜਿਹੜੇ ਹਲਕਾ ਇੰਚਾਰਜ ਆ ਉਹਨੂੰ ਵੋਟਾਂ ਪਾਉਣ, ਉਹ ਕਹਿੰਦਾ ਨਾ ਵੋਟਾਂ ਪਾਓ।
ਨਹੀਂ? ਪਰ ਫਿਰ
ਆਹ ਦੋ ਚਾਰ ਬੰਦੇ ਹੁਣ ਆਂਦੇ ਵੀ ਸਾਨੂੰ ਟਿਕਟ ਦੇ ਦਿਓ, ਹੁਣ ਕਿਹੜਾ ਹਲਕਾ ਇੰਚਾਰਜ ਇਹਨਾਂ ਨੂੰ ਟਿਕਟ ਦੇ ਦੇ ਆਪ ਘਰ ਬਹਿ ਜੇ।
ਹਾਂਜੀ, ਤੇ ਫਿਰ ਪ੍ਰਧਾਨ ਹੋਰੀ ਜਿਹੜੇ ਜਿਹੜੇ ਆ ਫਾਲਤੂ ਬੰਦੇ, ਟਿਕਟ ਤੱਕ ਸਾਰਿਆਂ ਦਾ ਹੱਕ ਬਣਦਾ।
ਹਾਂ ਹਾਂ
ਅੱਜ ਅੱਜ ਗੁਰਦਾਸਪੁਰ ਦੇ ਅੱਗੇ ਟਿਕਟ ਆਉਣੀ ਹੈ, ਜਿਹੜਾ ਮਰਜ਼ੀ ਕਹਿ ਸਕਦਾ ਮੈਨੂੰ ਵੀ ਦਿਓ, ਮੰਨ ਲਓ ਐਂਡ ਤੇ ਬੱਬੇ ਹਰੀ ਸਾਹਿਬ ਨੂੰ ਮਿਲਦੀ ਹੈ ਹਨਾ, ਜਾਂ ਕਿਸੇ ਨੂੰ ਮਿਲਦੀ ਹੈ, ਤੇ ਚਾਹੀਦਾ ਤੇ ਇਹ ਹੈ ਕਿ ਟਿਕਟ ਤੱਕ ਲੜੋ ਤੇ ਬਾਅਦ ਚ ਇੱਕ ਦੂਜੇ ਨਾਲ ਜੁੜ ਕੇ ਤੇ ਸਾਰੇ ਜਣੇ ਇਕੱਠੇ ਕੰਮ ਕਰੋ।
ਹਾਂ ਹਾਂ ਹੂੰ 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 ਹੂੰ
ਪਰ ਇਹ ਜਦੋਂ ਟਿਕਟ ਦੀ ਮੰਗ ਸ਼ੁਰੂ ਹੋ ਜਾਂਦੀ ਹੈ ਉਦੋਂ ਫੁੱਟ ਸ਼ੁਰੂ ਹੋ ਜਾਂਦੀ।
ਨਹੀਂ ਹਾਲੇ
ਤੁਹਾਨੂੰ ਤੁਸੀਂ ਤੇ ਬਤੌਰ ਜ਼ਿਲ੍ਹਾ ਪ੍ਰਧਾਨ ਵੇਖਿਆ ਕਿ ਕਿੱਦਾਂ ਬੁਰਾ ਹਾਲ ਸੀ, ਤਿੰਨ ਤਿੰਨ ਧੜੇ, ਦੋ ਦੋ ਧੜੇ, ਸਾਰੇ ਧੜਿਆਂ 'ਚ
ਮੇਰਾ ਕਹਿਣ ਦਾ ਮਤਲਬ ਇਹ ਆ ਵੀ ਜਦੋਂ ਜਦੋਂ ਟਿਕਟ ਆਏਗੀ ਹੁਣ ਦੁਬਾਰਾ ਸ਼ੁਰੂ ਹੋਏਗੀ ਉਦੋਂ ਗੱਲ ਚਲੋ, ਹਾਲੇ ਤੇ ਗੱਲ ਚੀਮਾ ਸਾਹਿਬ ਦੀ ਆ ਕਿ ਚੀਮਾ ਸਾਹਿਬ ਦੀ ਕੋਈ ਅੰਦਰ ਬਹਿ ਕੇ ਮਦਦ ਕਰਦੇ, ਕੋਈ ਬਾਹਰੋਂ ਕਰਦੇ, ਕੋਈ ਕਰਦੇ, ਸਾਰੇ ਵਿਸ਼ਵਾਸ ਦਿਵਾਉਣ ਡਏ ਨੇ। ਜਦੋਂ ਹੁਣ ਕੋਈ ਉਹ ਬੂਥਾਂ ਤੋਂ ਪਤਾ ਲੱਗ ਜਾਣਾ ਕਿਹਨੇ ਮਦਦ ਕੀਤੀ ਤੇ ਕਿਹਨੇ ਨਹੀਂ ਕੀਤੀ, ਉਸ ਤੋਂ ਬਾਅਦ ਕਾਰਵਾਈ ਹੋ ਜਾਏਗੀ।
ਠੀਕ, ਕਿਹਨੇ ਨਹੀਂ ਤੁਹਾਡੇ ਮੁਤਾਬਕ ਚੀਮਾ ਸਾਹਿਬ ਜਿੱਤ ਰਹੇ ਨੇ?
ਬਿਲਕੁਲ ਸੌ ਪਰਸੈਂਟ ਜਿੱਤ ਰਹੇ।
ਸੋ ਤੁਸੀਂ ਪਿਆਰੇ ਦਰਸ਼ਕੋ ਬੱਬੇਹਾਲੀ ਸਾਹਿਬ ਦੀ ਬੇਬਾਕੀ ਨਾਲ ਗੱਲ ਸੁਣੀ ਹੈ ਤੇ ਤੁਸੀਂ ਆਪ ਵੇਖਣਾ। ਬਾਕੀ ਇਹਨਾਂ ਇਹ ਬੜੇ ਉਤਸ਼ਾਹਤ ਨੇ ਤੇ ਵੀ ਚੀਮਾ ਸਾਹਿਬ ਬੜੀ ਵੱਡੀ ਲੀਡ ਨਾਲ ਜਿੱਤ ਰਹੇ ਨੇ, ਇਹ ਪਤਾ ਲੱਗੇਗਾ। ਅਸੀਂ ਬਤੌਰ ਪੱਤਰਕਾਰ ਤੇ ਬਤੌਰ ਪੰਜਾਬੀ ਹੋਣ ਦੇ ਨਾਤੇ ਇਹ ਜਿੰਨਾ ਮਰਜ਼ੀ ਕਹਿ ਲੈਣ, ਮੈਂ ਕਹਿੰਦਾ ਠੋਕ ਕੇ ਵੀ ਅਕਾਲੀ ਦਲ 'ਚ ਬੁਰੀ ਤਰ੍ਹਾਂ ਜਿਹੜੀ ਉਹ ਫੁੱਟ ਆ ਤੇ ਫੁੱਟ ਹੀ ਇਹਨਾਂ ਨੂੰ ਹਰਾਉਂਦੀ ਹੈ, ਅਦਰਵਾਈਜ਼ ਇਹਨਾਂ ਨੂੰ ਕੋਈ ਨਹੀਂ ਹਰਾ ਸਕਦਾ। ਇਹਨਾਂ ਨੂੰ ਆਪਣਿਆਂ ਨੂੰ ਆਪਣੇ ਹਰਾ ਰਹੇ ਨੇ, ਤਾਂ ਕਰਕੇ ਹਾਰਦੇ, ਨਹੀਂ ਤੇ ਬਹੁਤ ਬਹੁਤ ਪੰਥਕ ਹਲਕੇ ਨੇ, ਬਾਕੀ ਪਾਰਟੀਆਂ ਲਾਗੇ ਨਹੀਂ ਲੱਗਦੀਆਂ ਜੇਕਰ ਅਕਾਲੀ ਇਕੱਠੇ ਹੋ ਜਾਣ। ਇਹ ਮੈਂ ਨਹੀਂ ਚਾਹੁੰਦਾ, ਇਹ ਬਹੁਤ ਸਾਰੀ ਉਹ ਆਵਾਮ ਚਾਹੁੰਦੀ ਹੈ ਜਿਹੜੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਸਮਝੀ ਜਾਂਦੀ ਹੈ ਜਾਂ ਅਕਾਲੀ ਦਲ ਨਾਲ ਦਿਲੋਂ ਪ੍ਰੇਮ ਰੱਖਦੀ ਹੈ, ਉਹ ਸਾਰੇ ਲੋਕ ਚਾਹੁੰਦੇ ਨੇ। ਉਹਨਾਂ ਦੀਆਂ ਭਾਵਨਾਵਾਂ ਅਸੀਂ ਤੁਹਾਡੇ ਅੱਗੇ ਰੱਖੀਆਂ ਨੇ। ਅਸੀਂ ਧੰਨਵਾਦ ਕਰਦੇ ਹਾਂ ਬੱਬੇਹਾਲੀ ਜੀ ਦਾ ਜੀ, ਤੁਸੀਂ ਗੱਲਬਾਤ ਕੀਤੀ ਸਾਡੇ ਨਾਲ। ਤੁਸੀਂ ਵੇਖਦੇ ਰਹੋ Vishav T V। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਹੀ ਇਹਨੂੰ ਅੱਗੇ ਸ਼ੇਅਰ ਕਰਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਿਓ। ਸ਼ੁਕਰੀਆ।